ਨੇ ਜੇਕਰ ਮੁੱਖ ਮੰਤਰੀ ਕਾਨੂੰ ਖੇ ਲੁਧਿਆਣੇ ਆਉਂਦਾ ਤਾਂ ਉਹ ਪ੍ਰੋਗਰਾਮ ਹੀ ਕਰਾਂਗੇ ਕਾਲੀਆਂ ਝੰਡੀਆਂ ਦਾ ਵਿਰੋਧ ਜਦ ਤੱਕ ਮੁੱਖ ਮੰਤਰੀ ਸਾਡੀਆਂ ਮੰਗਾਂ ਤੇ ਮਸਲੇ ਹੱਲ ਨਹੀਂ ਕਰਦਾ ਤਾਂ ਸਾਡਾ ਪ੍ਰੋਗਰਾਮ ਜਾਰੀ ਰਹਿਣਾ ਮੋਰਚੇ ਵੱਲੋਂ ਪ੍ਰੋਗਰਾਮ ਲੀਕਿਆ ਹੈ ਕੋਈ ਵੀ ਕੈਬਨਿਟ ਮੰਤਰੀ ਜਾਂ ਭਗਵੰਤ ਮਾਨ ਸੀਐਮ ਸਾਹਿਬ ਜਿੱਥੇ ਵੀ ਜਾਣਗੇ ਇਹਨਾਂ ਦਾ ਕਾਲੀਆਂ ਝੰਡੀਆਂ ਦਾ ਵਿਰੋਧ ਕੀਤਾ ਜਾਊਗਾ ਈਐਮ ਸਾਹਿਬ ਜੀ ਭਗਵੰਤ ਮਾਨ ਜੀ ਜਿਹੜੇ ਸਾਡੇ ਨਾਲ ਠੇਕਾ ਸ਼ਹਾਰਚ ਮੋਰਚੇ ਦਾ ਸਾਡਾ ਜਿਹੜਾ ਪ੍ਰੋਗਰਾਮ ਹੁੰਦਾ ਸਾਡਾ ਸਾਨੂੰ ਇਹਨਾਂ ਨੇ 21 ਵਾਰ ਮੀਟਿੰਗਾਂ ਦੇ ਕੇ ਸਾਡੇ ਨਾਲ ਇਹਨਾਂ ਨੇ ਇੱਕ ਵਾਰ ਵੀ ਸਾਨੂੰ ਇਹਨਾਂ ਨੇ ਮੀਟਿੰਗ ਨਹੀਂ ਸਾਡੇ ਨਾਲ ਕਰੀ 20 ਤੋਂ 25 ਮੁਲਾਜ਼ਮਾਂ ਇੱਥੇ ਅਰੈਸਟ ਕੀਤੇ ਗਏ ਨੇ ਨਾਲ ਪ੍ਰਸ਼ਾਸਨ ਵੱਲੋਂ ਦੁਬਾਰਾ ਫੇਰ ਜਿਹੜੀ ਸਾਡੇ ਵਰਕਰਾਂ ਵੱਲੋਂ ਝੰਡੀਆਂ ਦਿਖਾਈਆਂ ਗਈਆਂ ਇਹਨਾਂ ਨੂੰ ਵਿਰੋਧ ਕੀਤਾ ਗਿਆ ਅੱਜ ਵੀ ਅਸੀਂ ਉਹਨਾਂ ਨੂੰ ਸਮਰਾਲੇ ਦੇ ਵਿੱਚ ਕਾਲੀਆਂ ਝੰਡੀਆਂ ਦਾ ਵਿਰੋਧ ਕੀਤਾ ਤੇ ਆਉਣ ਵੇਲੇ ਹੁਣ ਅਸੀਂ ਲੁਧਿਆਣੇ ਜਾ ਰਹੇ ਹਾਂ ਲੁਧਿਆਣੇ ਵੀ ਕਾਲੀਆਂ ਝੰਡੀਆਂ ਦਾ ਵਿਰੋਧ ਹੋਊਗਾ ਉੱਥੇ ਵੀ ਸਾਡੇ ਵਰਕਰ ਹੈਗੇ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਰੋਡ ਸੂ ਦੇ ਵਿੱਚ ਜਮ ਕੇ ਹਗਾਮਾ ਕੀਤਾ ਗਿਆ ਠੀਕਾ ਮੁਲਾਜ਼ਮਾਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਗਿਆ ਨੇ ਜੀ ਹਾਂ ਦੱਸਦੀ ਸਮਰਾਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਰੋਡ ਸ਼ੋ ਸੀ ਜਿਹੜਾ ਰੈਲੀ ਸੀ ਤਾਂ ਉੱਥੇ ਹੀ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਦੇ ਵਿੱਚ ਹੋਣ ਪ੍ਰਚਾਰ ਕਰਨ ਪਹੁੰਚੇ ਸੀ ਤਾਂ ਠੇਕਾ ਮੁਲਾਜ਼ਮਾਂ ਦੇ ਵੱਲੋਂ ਕੱਚੇ ਅਧਿਪਕਾਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਕਾਫਲੇ ਨੂੰ ਝੰਡੀਆਂ ਦਿਖਾਈਆਂ ਗਿਆ ਤੇ ਕਈ ਜਿਹੜੇ ਕੱਚੇ ਮੁਲਾਜ਼ਮਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ ਤੇ ਉਹਨਾਂ ਦੇ ਨਾਲ ਹੱਥੋਂ ਪਾਈ ਹੋਈ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਜਿਹੜਾ ਕਾਫੀ ਤੱਕਾ ਮੁਕੀ ਹੋਈ ਤੇ ਕਈਆਂ ਦੀ ਪੱਗਾਂ ਤੱਕ ਲੈ ਗਈਆਂ ਜਿਸ ਤੋਂ ਬਾਅਦ ਉੱਥੇ ਹਗਾਮਾ ਹੋ ਗਿਆ ਹਾਲਾਂਕਿ ਉਹਨਾਂ ਚੋਣ ਪ੍ਰਚਾਰ ਦੌਰਾਨ ਕਾਲੀਆਂ ਝੰਡੀਆਂ ਦਿਖਾ ਰਹੇ ਸੀ ਨੌਜਵਾਨ ਤਾਂ ਕੁਝ ਆਮ ਆਦੀ ਪਾਰਟੀ ਦੇ ਵਰਕਰਾਂ ਨੌਜਵਾਨਾਂ ਨੂੰ ਕੁੱਟਿਆ ਕੱਚੇ ਮੁਲਾਜ਼ਮਾਂ ਨੂੰ ਤੇ ਉੱਥੇ ਹੀ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਮੌਕੇ ਦੀਆਂ ਤਸਵੀਰਾਂ ਇਹ ਨੇ ਜਿੱਥੇ ਕੱਚੇ ਵਿਧਾਇਕ ਸਮਰਾਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕਰਦੇ ਨਜ਼ਰ ਆ ਰਹੇ ਨੇ ਜੇਕਰ ਮੁੱਖ ਮੰਤਰੀ ਕੱਲ੍ਹ ਨੂੰ ਫੇਰ ਲੁਧਿਆਣਾ ਆਉਂਦਾ ਤਾਂ ਉਹ ਪ੍ਰੋਗਰਾਮ ਹੀ ਕਰਾਂਗੇ ਕਾਲੀਆਂ ਝੰਡੀਆਂ ਦਾ ਵਿਰੋਧ ਜਦ ਤੱਕ ਮੁੱਖ ਮੰਤਰੀ ਸਾਡੀ ਮੰਗਾ ਤੇ ਮਸਲੇ ਹੱਲ ਨਹੀਂ ਕਰਦਾ ਤਾਂ ਸਾਡਾ ਪ੍ਰੋਗਰਾਮ ਜਾਰੀ ਰਹਿਣਾ ਪਰੰਤੂ ਅੱਜ ਦਾ ਜਿਹੜਾ ਪ੍ਰੋਗਰਾ ਤੇ ਆਪਨੇ ਸਾਥੀਆਂ ਨੂੰ ਉਠਾਣੇ ਜੋ ਰਿਹਾ ਕਰਉਣ ਤੋਂ ਬਾਅਦ ਅਸੀਂ ਆਪੋ ਆਪਣੇ ਘਰਾਂ ਤੋਂ ਚਲੇ ਜਾਣਾ। ਆ ਤੁਸੀਂ ਕਿਹੜੀ ਜਗ੍ਹਾ ਤੇ ਖੜੇ ਹੋ ਅੱਜ ਜਿੱਥੇ? ਦੇਖੋ ਇਹ ਚੰਡੀਗੜ੍ਹ ਦਾ ਮੇਰ ਹਾਈਵੇ ਆ। ਇਸ ਤੇ ਅਸੀਂ ਮੁੱਖ ਤੌਰ ਤੇ ਪਾਰੀਆਂ ਤੇ ਢਿੱਗਿਆਂ ਦਾ ਵਿਰੋਧ ਕੀਤਾ। ਦੂਜੀ ਵਾਰ। ਤੇ ਕੀ ਨਾਮ ਆ? ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਸਮਰਾਲਾ। ਤੇ ਕਿਹੜਾ ਵਿਭਾਗ? ਜਲ ਸਪਲਾਈ ਸੈਨੀਟੇਸ਼ਨ ਕੰਟਰੈਕਟ ਵਰਕਰ ਯੂਨੀਅਨ। ਅੱਜ ਅੱਜ ਕੀ ਹੋਇਆ ਜੀ? ਟਾਕਿਆ ਬਾਰ। ਹਾਂਜੀ ਅੱਜ ਸੀਐਮ ਭਗਵੰਤ ਮਾਨ ਦਾ ਵਿਰੋਧ ਕੀਤਾ ਗਿਆ। ਜੋ ਕਿ ਪਹਿਲਾ ਕਾਲ ਦੇ ਆਧਾਰ ਤੇ ਠੇਕਾ ਮੁਲਾਜ਼ਮ ਸ਼ਰਮੋਰਚੇ ਦੇ ਵਿੱਚ 12 13 ਜਥੇਬੰਦੀਆਂ ਸਬੰਧਤ ਕੰਮ ਕਰਦੀਆਂ ਨੇ ਮੀਟਿੰਗਾਂ ਨਾ ਮਿਲਣ ਦੇ ਬਾਵਜੂਦ 20 ਕੀ ਵਾਰ ਮੀਟਿੰਗਾਂ ਨਾ ਕੀਤੀਆਂ ਗਈਆਂ ਜਦੋਂ ਸੀਐਮ ਵੱਲੋਂ ਤਾਂ ਇਸ ਕਾਰਨ ਮੋਰਚੇ ਵੱਲੋਂ ਪ੍ਰੋਗਰਾਮ ਲੀਕਿਆ ਹੈ ਕੋਈ ਵੀ ਕੈਬਨਿਟ ਮੰਤਰੀ ਜਾਂ ਭਗਵੰਤ ਮਾਨ ਸੀਐਮ ਸਾਹਿਬ ਜਿੱਥੇ ਵੀ ਜਾਣਗੇ ਇਹਨਾਂ ਦਾ ਕਾਲੀਆਂ ਝੰਡੀਆਂ ਨਾਲ ਵਿਰੋਧ ਕੀਤਾ ਜਾਊਗਾ ਕਿੰਨੇ ਮੁਲਾਜ਼ਮ ਨੇ ਜਿਹੜੇ ਅਰੈਸਟ ਕੀ ਸਾਡੇ ਮੁਲਾਜ਼ਮ ਲਗਭਗ ਇੱਥੇ 20 ਤੋਂ 25 ਮੁਲਾਜ਼ਮ ਇੱਥੇ ਅਰੈਸਟ ਕੀਤੇ ਗਏ ਨੇ ਨਾਲ ਪ੍ਰਸ਼ਾਸਨ ਵੱਲੋਂ ਦੁਬਾਰਾ ਫੇਰ ਜਣੀ ਸਾਡੇ ਵਰਕਰਾਂ ਵੱਲੋਂ ਛੰਡੀਆਂ ਦਿਖਾਈਆਂ ਗਈਆਂ ਇਹਨਾਂ ਨੂੰ ਵਿਰੋਧ ਕੀਤਾ ਗਿਆ ਕਾਫਲੇ ਦਾ ਉਹ ਅਰੈਸਟ ਤੋਂ ਬਾਅਦ ਵਿਰੋਧ ਕੀਤਾ ਜੀ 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 ਅਰੈਸਟ ਤੋਂ ਬਾਅਦ ਦੁਬਾਰਾ ਫੇਰ ਬਾਈਪਾਸ ਜਿੱਥੇ ਆਪਣਾ ਖਤਮ ਹੁੰਦਾ ਹੈ ਉੱਥੇ ਵਿਰੋਧ ਕੀਤਾ ਗਿਆ ਉੱਥੇ ਪ੍ਰਸ਼ਾਸਨ ਫੇਰ ਸਾਡੇ ਵਰਕਰਾਂ ਨਾਲ ਤੱਕਾ ਕਰ ਰਿਹਾ ਉਹਨਾਂ ਨੂੰ ਉਹਨਾਂ ਦੀ ਵੀ ਅਰੈਸਟ ਪਾ ਕੇ ਥਾਣੇ ਲੰਦਾ ਜਾ ਰਿਹਾ ਜੀ ਹਾਂਜੀ ਮੇਰਾ ਨੋਵਾ ਕਰਮਚਾਰਦ ਪ੍ਰੌਰ ਜੀ ਜੋ ਵਾਟਰ ਸਪਲਾਈ ਦੇ ਵਿੱਚ ਅਸੀਂ ਕੰਮ ਕਰਦੇ ਆਂ ਪਰ ਉਹ ਕਹਿੰਦੇ ਕੀ ਘਟਣਾ ਵਾਪਰੀ ਹੈ ਜਿਹੜੀ ਹੁਣ ਐਸ.ਐਮ. ਸਾਹਿਬ ਆਏ ਸੀਗੇ ਤੁਸੀਂ ਛੰਡੀਆਂ ਵੀ ਬਿਖਾਈਆਂ ਨੇ ਜਿਹੜੇ ਘਟਣਾ ਹੈ ਸੀ.ਐਮ. ਸਾਹਿਬ ਜੀ ਭਗਵੰਤ ਮਾਨ ਜੀ ਜਿਹੜੇ ਸਾਡੇ ਨਾਲ ਠੇਕਾ ਸ਼ੰਗਾਰਸ਼ ਮੋਰਚੇ ਦਾ ਸਾਡਾ ਜਿਹੜਾ ਪ੍ਰੋਗਰਾਮ ਹੁੰਦਾ ਸਾਡਾ ਸਾਨੂੰ ਇਹਨਾਂ ਨੇ 21 ਵਾਰ ਮੀਟਿੰਗਾਂ ਦੇ ਕੇ ਸਾਡੇ ਨਾਲ ਇਹਨਾਂ ਨੇ ਇੱਕ ਵਾਰ ਵੀ ਸਾਨੂੰ ਇਹਨਾਂ ਨੇ ਮੀਟਿੰਗ ਨਹੀਂ ਸਾਡੇ ਨਾਲ ਕਰੀ ਕਿਉਂਕਿ ਸਾਡੀ ਜਿਹੜੀ ਠੇਕਾ ਸ਼ੰਗਾਰ ਚ ਮੋਰਚੇ ਦਾ ਪ੍ਰੋਗਰਾਮ ਸੀ ਸਾਡਾ ਜਿੰਨਾ ਵੀ ਕਿਹਾ ਹੋਇਆ ਜਥੇਬੰਦੀਆਂ ਨੇ ਸਾਡੇ ਨੇ ਸਾਰਿਆਂ ਨੇ ਸਾਨੂੰ ਜਿੱਥੇ ਵੀ ਭਗਵਾਨ ਤੁਮਾਰ ਸਾਹਿਬ ਨੇ ਕਿਹਾ ਸੀ ਵੀ ਜਿੱਥੇ ਵੀ ਤੂੰ ਪੰਜਾਬ ਦੇ ਵਿੱਚ ਆਉਂਗਾ ਜਿੱਥੇ ਮਰਜ਼ੀ ਆ ਜੀ ਉੱਥੇ ਵੀ ਤੇਰਾ ਅਸੀਂ ਕਾਲੀਆਂ ਝੰਡੀਆਂ ਨਾਲ ਵਿਰੋਧ ਕਰਾਂਗੇ ਕਿਉਂਕਿ ਸਾਨੂੰ ਤੁਸੀਂ 21 ਵਾਰ ਮੀਟਿੰਗਾਂ ਦੇ ਕੇ ਸਾਡੇ ਨਾਲ ਇੱਕ ਵਾਰ ਵੀ ਮੀਟਿੰਗ ਨਹੀਂ ਕੀਤੀ ਜਾਂ ਦੇ ਇਨਾਂ ਨੇ ਅਸੀਂ ਬਹੁਤ ਇਹਨਾਂ ਨੂੰ ਵਾਰ-ਵਾਰ ਇਹੀ ਗੱਲਾਂ ਕਹਿ ਰਹੀ ਆ ਵੀ ਸਾਡੇ ਨਾਲ ਇੱਕ ਗੇਰ ਬੈਠ ਕੇ ਤਾਂ ਮੀਟਿੰਗ ਕਰੋ ਸਾਡੇ ਨਾਲ 21 ਗੇਰ ਮੀਟਿੰਗਾਂ ਤੇ ਦੇਖ ਦੇ ਕੇ ਮੁੱਕਰ ਜਾਂਦਾ ਜਦ ਕੋਈ ਪ੍ਰਸ਼ਾਸਨ ਸਾਨੂੰ ਮੀਟਿੰ ਮੀਟਿੰਗ ਪ੍ਰਸ਼ਾਸਨ ਮੀਟਿੰਗ ਦਵਾ ਕੇ ਵੀ ਵਿਚਾਰ ਪ੍ਰਸ਼ਾਸਨ ਵੀ ਸਾਡੇ ਨਾਲ ਜਾਂਦਾ ਫਿਰ ਵੀ ਸਾਨੂੰ ਉੱਥੇ ਜਾ ਕੇ ਇਹ ਕਿਹਾ ਜਾਂਦਾ ਵੀ ਭਗਵੰਤ ਮਾਨ ਜੀ ਕੋਲ ਤਾਂ ਸਮਾਂ ਨਹੀਂ ਹੈਗਾ ਸਮਾਂ ਸਾਨੂੰ ਤਾਂ ਦੇਣ ਜੇ ਉਹਨਾਂ ਕੋਲ ਸਮਾਂ ਤਾਂ ਸਾਨੂੰ ਦੇਣ ਨਹੀਂ ਤਾਂ ਅਸੀਂ ਜਿੱਥੇ ਵੀ ਹੁਣ ਵੀ ਉਹ ਜਾਣਗੇ ਅੱਜ ਵੀ ਅਸੀਂ ਉਹਨਾਂ ਨੂੰ ਸਮਰਾਲੇ ਦੇ ਵਿੱਚ ਕਾਲੀਆਂ ਝੰਡਿਆਂ ਨਾਲ ਵਿਰੋਧ ਕੀਤਾ ਤੇ ਆਉਣ ਵੇਲੇ ਹੁਣ ਅਸੀਂ ਲੁਧਿਆਣੇ ਜਾ ਰਹੇ ਹੁਣ ਲੁਧਿਆਣੇ ਵੀ ਕਾਲੀਆਂ ਝੰਡਿਆਂ ਨਾਲ ਵਿਰੋਧ ਹੋਊਗਾ ਉੱਥੇ ਵੀ ਸਾਡੇ ਵਰਕਰ ਹੈਗੇ ਨੇ ਜਿੱਥੇ ਵੀ ਸਾਡਾ ਠੇਕਾ ਸ਼ਿਕਾਰ ਚ ਮੋਰਚੇ ਦਾ ਪ੍ਰੋਗਰਾਮ ਹੀ ਕਰ ਜਾਂਦੇ ਨੇ ਕਰ ਆਪਣਾ ਵਿਰੋਧ ਕਰ ਜਾਂਦੇ ਜਿੱਥੇ ਭਗਵੰਤ ਮਾਨ ਜੀ ਜਾਂਦੇ ਨੇ ਉੱਥੇ ਹਰੇਕ ਜਗ੍ਹਾ ਦੇ ਉੱਤੇ ਸਾਡੇ ਬਰਕਰ ਠੇਕਾ ਸਿਹਾਰਚ ਮੋਰਚੇ ਦੇ ਪ੍ਰੋਗਰਾਮ ਦੇ ਸਾਥੀ ਸਾਰੇ ਕਾਲੀਆਂ ਝੰਡੀਆਂ ਨਾਲ ਵਿਰੋਧ ਕਰਨਗੇ ਜਿਹੜੇ ਕਰੀਏ ਬੰਦਿਆਂ ਦੀ ਤਾਂ ਕਿੰਨੇ ਕ ਜਿਹੜੇ ਮੁਲਾਜ਼ਮੋਂ ਤੁਸੀਂ ਵਿਰੋਧ ਕੀਤਾ ਜਿਹੜੇ ਅੱਜ ਮੁਲਾਜ਼ਮ ਸੀਗਾ ਸਾਡਾ 250 ਮੁਲਾਜ਼ਮ ਅੱਜ ਸੀਗਾ ਤੇ ਉਹਦੇ ਆੜੇ ਦੇ ਵਿੱਚ ਵੀ ਹੈਗਾ 350 ਮੁਲਾਜ਼ਮ ਠੇਕਾ ਸਿਹਾਰਚ ਮੋਰਚੇ ਵਾਲੇ ਉੱਥੇ ਵੀ ਇਕੱਠੇ ਹੋਏ ਨੇ ਬੰਦੇ ਨਹੀਂ ਤੁਹਾਡੇ ਕੁਝ ਬੰਦੇ ਅਰੈਸਟ ਵੀ ਕੀਤੇ ਗਏ ਨੇ ਅਰੈਸਟ ਬੰਦੇ ਹਾਜੀ ਹੋਰੇ ਸਮਰਾਹ ਆੜੇ ਦੇ ਵਿੱਚ ਹੁਣ ਅਸੀਂ ਜਿਹੜੇ ਸਾਡੇ ਬੰਦੇ ਅਰੈਸਟ ਕਰੇ ਹੋਏ ਨੇ ਜੇ ਉਹਨਾਂ ਨੂੰ ਨਾਂ ਵੀ ਪ੍ਰਸ਼ਾਸਨ ਛੱਡਦਾ ਤਾਂ ਅਸੀਂ ਆ ਵੰਦੀ ਕਾਰਵਾਈ ਅਸੀਂ ਜਥੇਬੰਦੀਆਂ ਸਾਰੀਆਂ ਬੁਲਾ ਕੇ ਇੱਥੇ ਥਾਣੇ ਦੇ ਮੂਹਰੇ ਉਹਨਾਂ ਦਾ ਵਿਰੋਧ ਕਰਾਂਗੇ ਉਹਨਾਂ ਵਿੱਚ ਕੌਣ ਕੌਣ ਸ਼ਾਮਲ ਹੈ ਕੋਈ ਜਥੇਬੰਦੀ ਉਹਨਾਂ ਦਾ ਜਥੇਬੰਦੀ ਦਾ ਅਰਵਿੰਦਰ ਸਿੰਘ ਮਾਨਕੀ ਸਾਡਾ ਜਰਨਲ ਸਕੱਤਰ ਹੈ ਸੂਬੇ ਦਾ ਉਹ ਉਹਦੇ ਵਿੱਚ ਮੌਜੂਦ ਨਹੀਂ ਜੀ ਜਿਹੜੇ ਗ੍ਰਿਫਤਾਰ ਹੋਏ ਨੇ ਗ੍ਰਿਫਜ਼ਾਰ ਹੋਏ ਨੇ ਜੀ ਕਿੰਨੇ ਕੁ ਮੁਲਾਜ਼ਮ ਇਹਨਾਂ ਨੇ ਕਿੱਥੇ ਸਾਡੇ 7-8 ਮੁਲਾਜ਼ਮ ਨੇ ਜਿਹੜੇ ਇਹਨਾਂ ਨੇ ਥਾਣੇ ਦੇ ਵਿੱਚ ਸਵੇਰੇ ਗ੍ਰਿਫਜ਼ਾਰ ਕਰੇ ਨੇ ਤਿੰਨ-ਚਾਰ ਤੁਸੀਂ ਸ਼ੰਘਰਸ਼ ਕਰਨਾ ਸ਼ੁਰੂ ਕਰੋ ਸ਼ੰਘਰਸ਼ਾਂ ਜੀ ਸਾਡਾ ਸ਼ੰਘਰ ਚੱਲ ਰਿਹਾ ਬੰਦੇ ਆ ਰਹੇ ਨੇ ਅਸੀਂ ਇਕੱਠ ਕਰ ਰਹੇ ਹਾਂ ਤੇ ਥ ਤੌਥੀ 10 ਦੀ ਗੁਰਪ੍ਰੀਤ ਸਿੰਘ ਜੀਪੀ ਫਤਿਹਗੜ੍ਹ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰ ਐਲਾਨੇ ਗਏ ਨੇ ਆਵਾਦੀ ਪਾਰਟੀ ਦੇ ਵੱਲੋਂ ਤਾਂ ਉਹ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲੱਗੇ ਹੋਏ ਸੀ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਕਾਫਲਾ ਆਇਆ ਤਾਂ ਸੱਜੇ ਅਧਿਪਕਾਂ ਨੇ ਕਾਫਲੇ ਨੂੰ ਘੇਰਾ ਪਾ ਲਿਆ ਹਾਲਾਂਕਿ ਪੂਰੀ ਸਿਕਿਉਰਿਟੀ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਲੰਘ ਤਾ ਗਏ ਪਰ ਜਦੋਂ ਰੈਲੀ ਗੱਡੀ ਜਾ ਰਹੀ ਸੀ ਤਾ ਰੋਡਸੋ ਦੇ ਵਿੱਚ ਹੀ ਕੱਚੇ ਦੇ ਅਫਸਰਾਂ ਨੇ ਕਾਲੀਆਂ ਝੰਡੀਆਂ ਦਿਖਾਉਣੀਆਂ ਸ਼ੁਰੂ ਕਰ ਦਿੱਤੀਆਂ ਜਿੱਥੇ ਪੁਲਿਸ ਮੁਲਾਜ਼ਮਾਂ ਦੇ ਨਾਲ ਹੱਥੋਪਾਈ ਹੋਈ ਤੇ ਕੱਚੇ ਦੇ ਅਫਸਰਾਂ ਦੀ ਬੁਰੀ ਤਰ੍ਹਾਂ ਆ ਪੁਲਿਸ ਅਧਿਕਾਰੀਆਂ ਤੇ ਆਮ ਆਦੀ ਪਾਰਟੀ ਦੇ ਵਰਕਰਾਂ ਨੇ ਕੁੱਟ ਮਾਰ ਕੀਤੀ ਹੈ ਇਹ ਤਸਵੀਰਾਂ ਸਮਰਾਲੇ ਤੋਂ ਸਾਹਮਣੇ ਆਈਆਂ ਨੇ